ਦੇਖੋ, ਮੰਡੀ ਚ ਆਏ ਹਾਂ, ਅਲੱਗ-ਅਲੱਗ ਤਰ੍ਹਾਂ ਦੀਆਂ ਲੋਕਾਂ ਨੇ ਸਮੱਸਿਆਵਾਂ ਦੱਸੀਆਂ ਹੈ ਔਰ ਮੈਨੂੰ ਲੱਗਦਾ ਉਹ ਬਹੁਤ ਛੋਟੀਆਂ-ਛੋਟੀਆਂ ਸਮੱਸਿਆਵਾਂ ਹੈ ਇਹਨਾਂ ਲੋਕਾਂ ਦੀਆਂ, ਕਿਸੇ ਨੇ ਇਹਨਾਂ ਦੀ ਸਾਰ ਨਹੀਂ ਲਈ।
ਕਾਫੀ ਸਮੱਸਿਆ
ਇੱਕ ਤਾਂ ਦੁਕਾਨਾਂ ਪਈਆਂ ਮੰਡੀ ਦੀਆਂ, ਜਿਹਦਾ ਸਾਨੂੰ ਰੈਵਨਿਊ ਨਹੀਂ ਆ ਰਿਹਾ, ਖਾਲੀ ਜਗ੍ਹਾ ਪਈ ਹੈ। ਇਹਨਾਂ ਨੇ ਸਰਕਾਰ ਨੇ ਸਰਕਾਰੀ ਰੇਟ ਤੇ ਉਦੋਂ ਅ, ਦੁਕਾਨਾਂ ਕੱਟੀਆਂ ਸੀ। ਹੁਣ ਉਹ ਇਹ ਕਹਿੰਦੇ ਆ ਵੀ ਉਸ ਤੋਂ ਸਾਡੇ ਤੋਂ ਡਬਲ ਲੈ ਲਓ ਰੇਟ ਤੇ ਸਾਨੂੰ ਉਸ ਹਿਸਾਬ ਨਾਲ ਦੁਕਾਨ ਦੇ ਦਿਓ। ਇਹਦੇ ਨਾਲ ਕੀ ਹੋਏਗਾ? ਨਾਲੇ ਤਾਂ ਦੁਕਾਨਾਂ ਚੜ੍ਹ ਜਾਣਗੀਆਂ, ਇਹਨਾਂ ਦਾ ਇੱਥੇ ਜਿਨ੍ਹਾਂ ਕੋਲੇ ਫੜੀਆਂ ਤੇ ਬੈਠੇ ਉਹ ਦੁਕਾਨਾਂ 'ਚ ਹੋ ਜਾਣਗੇ, ਨਾਲੇ ਸਰਕਾਰ ਨੂੰ ਰੈਵਨਿਊ ਆਊਗਾ। ਇਹ ਬੜੀ ਜੈਨੂਇਨ ਡਿਮਾਂਡ ਹੈ ਐਂਡ ਇਹਨੂੰ ਟੇਕ ਅਪ ਕਰੂੰਗਾ ਮੈਂ ਅ, ਪੰਜਾਬ ਦੇ ਮੰਡੀ ਬੋਰਡ ਡਿਪਾਰਟਮੈਂਟ ਦੇ ਨਾਲ। ਦੂਜਾ, ਇਹਨਾਂ ਨੇ ਕਿਹਾ ਕਿ ਇਲੈਕਟ੍ਰਿਸਿਟੀ ਹੈ ਜਿਹੜੀ, ਉਹ ਇਹਨਾਂ ਤੋਂ ਯੂਨਿਟ ਦੇ ਜ਼ਿਆਦਾ ਪੈਸੇ ਲੈਂਦੀ ਹੈ, ਚੌਵੀ ਹਜ਼ਾਰ,
ਅਠਾਰਾਂ ਹਜ਼ਾਰ ਜੀ।
ਅਠਾਰਾਂ ਹਜ਼ਾਰ ਰੁਪਇਆ ਪਰ ਕਿਲੋਵਾਟ। ਕਹਿੰਦੇ ਸਾਡੇ ਨਾਲ ਇਹ ਜਜੂਆ ਟੈਕਸ ਕਿਉਂ ਲਾਇਆ ਜਾ ਰਿਹਾ? ਅਸੀਂ ਕੀ ਗੁਨਾਹ ਕੀਤਾ ਹੈ? ਅਸੀਂ ਕਾਰੋਬਾਰ ਕਰਦੇ ਹਾਂ, ਪਰ ਸਾਨੂੰ ਇਹ ਜਿਹੜੀ ਫੀ ਹੈ ਉਹ ਘਟਾਉਣੀ ਚਾਹੀਦੀ ਹੈ, ਅਦਰਵਾਈਜ਼ it's ਅਠਾਰਾਂ ਸੌ ਰੁਪਿਆ ਸਾਨੂੰ ਉਹਦੇ ਤੇ ਆਉਣ, ਕਿਉਂਕਿ ਇਹ ਸਾਨੂੰ ਮੀਟਰ ਲਵਾਉਣਾ ਅ, ਪੈਂਦਾ ਤਿੰਨ ਕਿਲੋਵਾਟ ਦਾ ਤੇ ਉਹ ਸਾਨੂੰ ਚੌਵੀ ਹਜ਼ਾਰ ਰੁਪਇਆ ਪੈ ਜਾਂਦਾ। ਸੋ ਇਸ ਕਰਕੇ ਟ- ਚੌਵੀ ਕਿ ਚੁਰੰਜਾ ਹਜ਼ਾਰ, ਅਠਾਰਾਂ ਤੀਆ ਚੁਰੰਜਾ ਹਜ਼ਾਰ ਪੈ ਜਾਂਦਾ।
ਚੁਰੰਜਾ ਹਜ਼ਾਰ।
ਸੋ ਇਹ ਤਮਾਮ ਸਾਰੀਆਂ ਦਿੱਕਤਾਂ ਹੈ। ਕਿਸੇ ਨੇ ਆਖਿਆ ਵੀ ਪਰਚੀ ਹੈ ਜਿਹੜੀ,
ਹਾਂ, ਪਰਚੀ ਦਾ ਬਹੁਤ ਇਸ਼ੂ ਹੈਗਾ ਜੀ ਲੋਕਾਂ।
ਪਰਚੀ ਹੈ ਉਹ ਜਿਹੜੀ ਪੰਜਾਹ ਰੁਪਏ ਦੀ ਉਹਦੇ ਤੇ ਕੰਪਿਊਟਰ ਤੇ ਕੱਢੀ ਜਾਂਦੀ ਹੈ, ਉਹ ਐਕਸਟਰਾ ਸਾਥੋਂ ਦਸ ਰੁਪਏ ਲਏ ਜਾਂਦੇ ਹੈ, ਕੋਈ ਕਹਿੰਦਾ ਡੇਢ ਸੌ ਰੁਪਏ ਲਏ ਜਾਂਦੇ ਹੈ।
ਡੇਢ ਸੌ ਰੁਪਏ ਲਏ,
ਸੋ ਇਹ ਇਹ ਮੈਨੂੰ ਲੱਗਦਾ ਕਿ ਜੈਨੂਇਨ ਪ੍ਰੋਬਲਮਸ ਹੈਗੀਆਂ, ਜਿੰਨੇ ਦੀ ਪਰਚੀ ਕੱਟੀ ਜਾਵੇ ਓਨੇ ਪੈਸੇ ਲੈਣੇ ਚਾਹੀਦੇ ਹੈ। ਸੋ ਪਰ ਨਾਲ ਹੀ ਨਾਲ ਇਹ ਵੀ ਪ੍ਰੋਬਲਮ ਹੈ, ਕਈ ਲੋਕਾਂ ਨੇ ਕਿਹਾ ਕਿ ਜਿਹੜਾ ਮੰਡੀ ਠੇਕੇਦਾਰੀ ਸਿਸਟਮ ਹੈ ਇਹ ਬੰਦ ਹੋਣਾ ਚਾਹੀਦਾ। ਮੰਡੀ ਬੋਰਡ ਨੂੰ ਖੁਦ ਦੇਖਣਾ ਚਾਹੀਦਾ ਹੈ ਕਿ ਮੰਡੀ ਬੋਰਡ ਕਲੈਕਸ਼ਨ ਕਰੇ ਤੇ ਸਾਨੂੰ ਉਹ ਚਲਾਵੇ, ਪੂਰੇ ਪੰਜਾਬ ਦਾ ਮੰਡੀ ਬੋਰਡ। ਹੁਣ ਠੇਕੇਦਾਰਾਂ ਤੋਂ ਟੈਕਸ ਭਰਾ ਲੈ, ਪੈਸੇ ਭਰਾ ਲੈਂਦੇ ਆ, ਜਦੋਂ ਤੁਸੀਂ ਬੋਲੀ ਤੇ ਦਿੰਦੇ ਹੋ ਫਿਰ ਉਹ ਆਪਦਾ ਅ, ਪੈਸਾ ਰੈਵਨਿਊ ਇਕੱਠਾ ਕਰਨ ਦੇ ਮਾਰੇ ਉਹ ਤੁਹਾਨੂੰ ਪੈਸੇ ਲਾਉਂਦੇ ਆ। ਜਾਂ ਤਾਂ ਕੋਈ ਨਿਰਧਾਰਤ ਫਿਕਸ ਅਮਾਉਂਟ ਹੋਣੀ ਚਾਹੀਦੀ ਹੈ ਕਿ ਐਦੂੰ ਵੱਧ ਤੁਸੀਂ ਪੈਸੇ ਲੈ ਨਹੀਂ ਸਕਦੇ, ਥੜੀ ਤੋਂ ਇੰਨੇ, ਫੜੀ ਤੋਂ ਇੰਨੇ, ਗੱਡੀ ਦੇ ਇੰਨੇ। ਸੋ ਰੇਟ ਲਿਸਟ ਹੈ, ਚੈੱਕ ਲਿਸਟ ਗਵਰਨਮੈਂਟ ਨੂੰ ਲਾ ਦੇਣੀ ਚਾਹੀਦੀ ਹੈ, ਸੋ that ਐਦੂੰ ਵੱਧ ਜੇ ਐਕਸੀਡ ਕਰਦਾ ਤੇ there should be a complaint box ਉੱਥੇ ਨਾਲ ਦੀ ਨਾਲ, ਤੇ ਹਰ ਵਿਅਕਤੀ ਉਹਦੇ ਚ ਕੰਪਲੇਂਟ ਪਾਵੇ ਮੇਰੇ ਤੋਂ ਇੰਨੇ ਵੱਧ ਲਏ ਗਏ। ਸੋ ਮੈਂ ਇਹ ਸਾਰੀਆਂ ਸਮੱਸਿਆਵਾਂ ਅੱਜ ਸਬਜ਼ੀ ਮੰਡੀ ਨੇ ਦੱਸਿਆ।
ਸਫਾਈ ਬਹੁਤ ਬੁਰਾ ਹਾਲ ਹੈ ਜੀ ਇੱਥੇ ਸਫਾਈ।
ਹਾਂ, ਸਫਾਈ ਦੇ ਬਾਰੇ ਵੀ ਲੋਕਾਂ ਨੇ ਆਖ ਦੱਸਿਆ, ਪਰ ਠੇਕੇਦਾਰ ਸਾਹਿਬ ਜਾਂ ਇਹ ਸਾਰਾ ਕੰਮ ਮੰਡੀ ਬੋਰਡ ਦਾ ਹੈ ਯਾਰ, ਮੰਡੀ ਬੋਰਡ ਦੇ ਆਫੀਸਰ ਸਾਹਿਬਾਨਾਂ ਨੂੰ ਇਹਦੇ ਤੇ ਚੈੱਕ ਰੱਖਣਾ ਚਾਹੀਦਾ।
Warring ਸਾਹਿਬ, ਅਹ ਜਿਹੜੇ ਮੰਡੀ ਵਾਲੇ ਨੇ ਉਹਨਾਂ ਨਾਲ ਤਾਂ ਧੱਕਾ ਹੁੰਦਾ ਹੀ ਹੁੰਦਾ, ਇੱਥੇ ਆਮ ਪਬਲਿਕ ਨਾਲ ਵੀ ਕਾਫੀ ਵਾਰੀ ਧੱਕਾ ਹੁੰਦਾ ਦੇਖਿਆ ਅਸੀਂ ਕਿ ਕਿਉਂਕਿ ਕਿਉਂਕਿ ਉਹ ਵੀ ਕਹਿੰਦੇ ਕਈ ਵਾਰੀ ਪਰਚੀ ਜਿਹੜੀ ਹੈ ਵੱਧ ਲਿੱਤੀ ਜਾਂਦੀ ਹੈ, ਕਈ ਘੱਟ ਲਿੱਤੀ ਜਾਂਦੀ ਹੈ, ਇੱਦਾਂ ਵੀ ਬੜੇ ਵਾਰੀ ਹੁੰਦਾ।
ਅੱਛਾ, ਮੈਨੂੰ ਨਹੀਂ ਪਤਾ, ਆਮ ਪਬਲਿਕ ਵਾਲੇ ਨੇ ਨਹੀਂ ਮੈਨੂੰ ਦੱਸਿਆ ਕਿ ਉਹ ਹੋ ਸਕਦਾ ਹੋ ਸ- ਨਹੀਂ, ਪਰਚੀ ਵਾਲਾ ਤਾਂ ਮੈਨੂੰ ਪਤਾ ਲੱਗਿਆ ਹੈ।
ਹੂੰ।
ਉਹ ਤਾਂ ਕਾਫੀ ਲੋਕਾਂ ਨੇ ਕਾਫੀ ਲੋਕਾਂ ਨੇ ਕੰਪਲੇਂਟ ਕੀਤੀ ਹੈ, ਪਰ ਆਮ ਪਬਲਿਕ ਨਾਲ ਕਿੱਦਾਂ ਧੱਕਾ ਹੁੰਦਾ ਉਹ ਨਹੀਂ ਮੈਨੂੰ ਪਤਾ। ਪਰ ਮੈਨੂੰ ਲੱਗਦਾ ਕਿ ਜਿੰਨੇ ਦੀ ਸਲਿੱਪ ਕੱਟੀ ਜਾਵੇ ਠੇਕੇਦਾਰ ਉਨੇ ਹੀ ਪੈਸੇ ਲੈਣੇ ਚਾਹੀਦੇ, ਉਹ ਵੱਧ ਨਹੀਂ ਵਸੂਲਣੇ ਚਾਹੀਦੇ। ਇਹ ਗਲਤ ਗੱਲ ਹੈ ਔਰ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ ਐਂਡ ਡੈਫੀਨੇਟਲੀ ਉਹ ਹੋਏਗਾ ਨਹੀਂ, ਇਹਨੂੰ ਬੰਦ ਕਰਾਵਾਂਗੇ।
ਸਰ, ਇਹਨੇ
ਜਿੰਨੇ ਦੀ ਪਰਚੀ ਹੋਏਗੀ ਉਨੇ ਪੈਸੇ ਲਵੇਂ, ਐਕਸਟਰਾ ਪੈਸੇ ਲੈਣਗੇ ਤਾਂ ਉਹ ਉਹ- ਉਹਦੇ ਤੇ ਕਾਰਵਾਈ ਹੋਣੀ ਚਾਹੀਦੀ।
ਮੰਡੀ ਵਾਲਿਆਂ ਦਾ ਕਹਿਣਾ ਸੀ ਕਾਫੀ ਵਾਰੀ ਅ, ਭਾਰਤ ਭੂਸ਼ਣ ਆਸ਼ੂ ਨੂੰ ਵੀ ਜਿਹੜੇ ਪੱਤਰ ਲਿਖੇ ਜਦੋਂ ਮੰਤਰੀ ਸੀਗੇ ਉਸ ਤੋਂ ਬਾਅਦ।
ਚਲੋ, ਕਿਸੇ ਨੂੰ ਲਿਖੇ ਨਹੀਂ ਲਿਖੇ, that's a different story.
ਹਾਂ,
ਪਰ ਮੈਂ ਇਹ ਗੱਲ ਕਰਦਾ ਕਿ ਮੈਂ ਇਸ ਇਹਨਾਂ ਜਿਹੜੇ ਮੁੱਦੇ ਹੈ, ਇਹ ਜੈਨੂਅਨ ਮੁੱਦੇ ਹੈ ਸਬਜ਼ੀ ਮੰਡੀ ਵਾਲਿਆਂ ਦੇ, ਇਹਨਾਂ ਨੂੰ ਟੇਕ ਅਪ ਕਰਾਂ।
ਠੀਕ ਹੈ ਜੀ।
ਅੱਜ ਆਖਰੀ ਦਿਨ ਹੈਗਾ ਜੀ, ਕਰਨਾ ਚਾਹੁੰਦੇ ਲੋਕਾਂ ਨੂੰ ਜੀ?
ਮੈਂ ਤਾਂ ਲੋਕਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਆਪਦੇ ਵੋਟ ਦਾ ਇਸਤੇਮਾਲ ਕਰੋ ਔਰ ਵੱਧ ਤੋਂ ਵੱਧ ਲੋਕ ਤੁਸੀਂ ਅ, ਲੋਕਾਂ ਚ ਆ ਕੇ ਪ੍ਰਚਾਰ ਕਰੋ, ਆ ਵੋਟਾਂ ਪਾਓ।